ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਬਾਬਾ ਜੀ, ਅਹ ਅੱਜ ਦੇ ਸਮੇਂ ਦੇ ਵਿੱਚ ਆਹ ਅੱਜ ਕੱਲ੍ਹ ਦੀ ਨਿਊਜ਼ ਚੱਲਦੀ ਹੈ, ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸਾਹਿਬ ਦੇ ਸੰਬੰਧ ਦੇ ਵਿੱਚ, ਤੇ ਸਾਨੂੰ ਦੋ ਨਿਸ਼ਾਨ ਸਾਹਿਬਾਂ ਦੇ ਰੰਗ ਅਕਾਲ ਤਖਤ ਵੱਲੋਂ ਅਹ ਦਿੱਤੇ ਗਏ ਨੇ, ਉਹਨਾਂ ਬਾਰੇ ਦਿਓ ਜੀ ਵਿਚਾਰ, ਕਿਵੇਂ ਇਹ ਸਹੀ ਹੈ?
ਜੀ
ਕਿਉਂਕਿ ਭਾਈ ਅਮਰੀਕ ਸਿੰਘ ਅਜਨਾਲਾ ਨੇ ਇਸ ਗੱਲ ਦਾ ਵਿਰੋਧ ਕੀਤਾ ਹੈ। ਦੇਖਦੇ ਹੋ ਜੀ ਇਸ ਹੁਕਮਨਾਮੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਭਾਈ ਅਮਰੀਕ ਸਿੰਘ ਜੀ ਜਾਂ ਹੋਰ ਕੋਈ ਹੋਰ ਵੀ ਇਦਾਂ ਜੇ ਸੱਜਣ ਹੋਣ, ਉਹਨਾਂ ਦੇ ਆਪੋ ਆਪਣੇ ਵਿਚਾਰ ਹੋ ਸਕਦੇ ਆ,
ਜੀ।
ਪਰ ਮੈਨੂੰ ਇਦਾਂ ਲੱਗਦਾ ਵੀ ਜਿਹੜਾ ਸੰਤ ਸਿਪਾਹੀ ਦਾ ਬਾਣਾ ਜਿਹੜਾ ਵਾ ਇਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਤੋਂ ਸ਼ੁਰੂਆਤ ਹੋਈ ਆ,
ਹਾਂਜੀ।
ਜਿੱਥੇ ਸੰਤ ਭਗਤ ਦਾ ਰੂਪ ਤਾਂ ਜਿਵੇਂ ਗੁਰੂ ਨਾਨਕ, ਗੁਰੂ ਅਰਜਨ ਦੇਵ ਜੀ ਮਹਾਰਾਜ ਤੱਕ ਚੱਲਦਾ ਹੀ ਸੀ।
ਹਾਂਜੀ।
ਛੇਵੇਂ ਪਾਤਸ਼ਾਹ ਨੇ ਸਮੇਂ ਦੇ ਹਾਲਾਤ ਮੁਤਾਬਕ ਸੰਤ ਦੇ ਨਾਲ ਸਿਪਾਹੀ ਦਾ ਪੱਖ ਜਿਹੜਾ ਉਹ ਸ਼ੁਰੂ ਕੀਤਾ।
ਜੀ ਜੀ ਬਿਲਕੁਲ।
ਉਦੋਂ ਸਿੱਖਾਂ ਨੂੰ ਤਲਵਾਰਾਂ ਵੀ ਪਹਿਨਾਈਆਂ, ਘੋੜ ਸਵਾਰੀ ਦੀ ਵੀ ਆਗਿਆ ਕੀਤੀ, ਔਰ ਇਸੇ ਤਰ੍ਹਾਂ ਮਹਾਰਾਜ ਨੇ ਫੌਜ ਦੀ ਇੱਕ ਵਰਦੀ ਵੀ ਰੱਖੀ,
ਹਾਂਜੀ।
ਜਿਹੜੀ ਕਿ ਵਰਦੀ ਇਹੀ ਵਸਤਰ ਸੀ ਜੋ ਅੱਜ ਕੱਲ੍ਹ ਨਿਹੰਗ ਸਿੰਘ ਫੌਜਾਂ ਪਹਿਨਦੀਆਂ ਨੇ।
ਜੀ ਜੀ।
ਕਹਿਣ ਤੋਂ ਭਾਵ ਕਿ ਇਹ ਜਿਹੜਾ ਇਹ ਸਿੱਖਾਂ ਦਾ ਲਿਬਾਸ ਹੈ, ਫੌਜਾਂ ਦਾ ਲਿਬਾਸ ਛੇਵੇਂ ਪਾਤਸ਼ਾਹ ਤੋਂ ਹੀ ਸ਼ੁਰੂ ਹੋ ਗਿਆ।
ਹਾਂਜੀ।
ਫਿਰ ਕਲਗੀਧਰ ਸਤਿਗੁਰੂ ਜੀ ਤੱਕ, ਉਦੋਂ ਵੀ ਜਦੋਂ ਖਾਲਸਾਈ ਰੂਪ ਅਸਲ ਵਿੱਚ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਵਿੱਚ ਪ੍ਰਗਟ ਕੀਤਾ, ਉਸ ਤੋਂ ਬਾਅਦ ਵੀ ਫੌਜਾਂ ਦਾ ਜਿਹੜਾ ਇਹੀ ਜਿਹੜਾ ਵਾ ਉਹ ਲਿਬਾਸ ਰਿਹਾ।
ਹਾਂਜੀ। ਜੀ।
ਔਰ ਪੁਰਾਤਨ ਜੋ ਆਪਾਂ ਵੇਖਦੇ ਹਾਂ ਬਾਬਾ ਦੀਪ ਸਿੰਘ ਜੀ ਜਾਂ ਹੋਰ ਜਿੰਨੇ ਵੀ ਸਤਿਕਾਰਤ ਸਾਡੇ ਮਹਾਂਪੁਰਸ਼ ਨੇ, ਸ਼ਹੀਦ ਸਿੰਘ ਨੇ, ਸਾਡੇ ਖਾਲਸਾਈ ਚੜ੍ਹਦੀ ਕਲਾ ਵਾਲੇ ਸਿੰਘ ਨੇ, ਉਹ ਸਾਰੇ ਇਸੇ ਲਿਬਾਸ ਵਿੱਚ ਹੀ ਰਹੇ ਨੇ। ਤੇ ਜੇ ਮੈਂ ਇੱਥੋਂ ਤੱਕ ਵੀ ਕਹਾਂ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਨ,
ਹਾਂਜੀ।
ਉਸ ਸਮੇਂ ਜੇਕਰ ਉੱਥੇ ਖਾਲਸਾਈ ਬਾਣਾ, ਨੀਲਾ ਬਾਣਾ ਸਿੰਘ ਪਹਿਨਦੇ ਸਨ ਤੇ ਉਦੋਂ ਨਿਸ਼ਾਨ ਸਾਹਿਬ ਦੇ ਬਸਤਰ ਵੀ ਇਹੀ ਇਹੀ ਸਨ ਜਿਨ੍ਹਾਂ ਦੇ ਬਾਰੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਾਨੂੰ ਐਂ ਕਹਿ ਲਓ ਵੀ ਨੱਬੇ ਸਾਲ ਪੁਰਾਣੀ ਰਵਾਇਤ ਨਹੀਂ ਹੈ, ਇਹ ਸਾਡੀ ਪੁਰਾਤਨ ਰਵਾਇਤ ਹੈ।
ਜੀ। ਜੀ।
ਮੰਨ ਲਓ ਸ਼੍ਰੋਮਣੀ ਕਮੇਟੀ ਇਸ ਗੱਲ ਨੂੰ ਇਸ ਤਰੀਕੇ ਨਾਲ ਸਪਸ਼ਟ ਕਰਦੀ, ਨੱਬੇ ਸਾਲ ਪੁਰਾਣੀ ਗੱਲ ਦੁਬਾਰਾ ਪੇਸ਼ ਕੀਤੀ ਹੈ।
ਹਾਂਜੀ।
ਚਲੋ ਠੀਕ ਹੈ, ਉਹਨਾਂ ਦੀ ਵੀ ਗੱਲ ਠੀਕ ਹੈ, ਬਟ ਇਹ ਤਾਂ ਮੈਂ ਸਮਝਦਾ ਵੀ ਗੁਰੂ ਸਾਹਿਬ ਦੇ ਸਮੇਂ ਤੋਂ ਚੱਲਿਆ ਹੋਇਆ ਹੀ ਇਹ ਇੱਕ ਪੱਖ ਹੈ।
ਜੀ।
ਜੀ।
ਇਹਨੂੰ ਮੈਂ ਇੱਦਾਂ ਵੀ ਦੇਖਦਾ ਵੀ ਸਿੱਖਾਂ ਦੀ, ਸਿੰਘਾਂ ਦੀ, ਖਾਲਸੇ ਦੀ ਏਕਤਾ ਦਾ ਪ੍ਰਤੀਕ ਵੀ ਨਜ਼ਰ ਆਉਂਦਾ ਹੈ।
ਜੀ।
ਵੀ ਜਿੱਥੇ ਨਿਹੰਗ ਸਿੰਘ ਫੌਜਾਂ ਨੀਲੇ ਬਸਤਰ ਧਾਰਨ ਕਰਦੀਆਂ ਨੇ ਜਾਂ ਨੀਲੇ ਨਿਸ਼ਾਨ ਸਾਹਿਬ ਧਾਰਨ ਸਜਾਉਂਦੀਆਂ ਨੇ, ਉੱਥੇ ਜਦੋਂ ਸਾਰੀ ਸਿੱਖ ਕੌਮ ਹੀ ਉਹੀ ਬਸਤਰ ਧਾਰਨ ਕਰੇਗੀ ਨਿਸ਼ਾਨ ਸਾਹਿਬ ਦੇ, ਤੇ ਉਹ ਇੱਕ ਬਹੁਤ ਸੋਹਣਾ ਇਸ ਗੱਲ ਦਾ ਮੈਸੇਜ ਆਏਗਾ ਔਰ ਮੈਨੂੰ ਇੱਕ ਖਾਲਸੇ ਦੀ ਏਕਤਾ ਦਾ ਵੀ ਪ੍ਰਤੀਕ ਨਜ਼ਰ ਆਉਂਦਾ ਹੈ।
ਜੀ। ਜੀ ਜੀ।
ਮੈਂ ਕਹਿ ਸਕਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਜੋ ਫੈਸਲਾ ਕੀਤਾ ਬਹੁਤ ਹੀ ਸ਼ਲਾਘਾਯੋਗ ਹੈ। ਚਲੋ ਕਿਸੇ ਦੇ ਵਿਚਾਰ ਇਹਨੂੰ ਨਾ ਸਹਿਮਤ ਹੋਣ ਇਹਦੇ ਨਾਲ ਉਹ ਗੱਲ ਵੱਖਰੀ ਹੈ, ਪਰ ਮੈਨੂੰ ਇੱਦਾਂ ਲੱਗਦਾ ਵੀ ਇੱਕ ਬਹੁਤ ਹੀ ਚੰਗਾ ਫੈਸਲਾ, ਜੋ ਦੇਰ ਆਏ ਦਰੁਸਤ ਆਏ, ਚੰਗਾ ਫੈਸਲਾ ਲਿਆ, ਭਾਵੇਂ ਥੋੜਾ ਸਮਾਂ ਬੀਤ ਗਿਆ ਪਰ ਚੰਗਾ ਫੈਸਲਾ ਹੈ।
ਜੀ। ਹਾਂਜੀ, ਤੇ ਜਿਸ ਤਰ੍ਹਾਂ ਆਪਾਂ
ਪਰ ਇਹਦੇ ਨਾਲ ਇੱਕ ਗੱਲ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਅਕਾਲੀ ਫੂਲਾ ਸਿੰਘ ਜੀ ਵਰਗੇ ਸਿੰਘ ਸਾਹਿਬ ਸਾਡੇ ਜੇ ਤਖਤਾਂ ਦੇ ਹੋਣਗੇ, ਉਦੋਂ ਤਖਤਾਂ ਦੇ ਨਿਸ਼ਾਨ ਸਾਹਿਬ ਦੇ ਜਿਹੜੇ ਬਸਤਰ ਜਿਹੜੇ ਅੱਜ ਕਹੇ ਜਾ ਰਹੇ ਉੱਦਾਂ ਦੇ ਹੋਣਗੇ, ਉਦੋਂ ਨਗਾਰੇ ਵੀ ਉੱਥੇ ਵੱਜਦੇ ਹੋਣਗੇ ਤੇ ਜੈਕਾਰੇ ਵੀ ਲੱਗਦੇ ਹੋਣਗੇ।
ਹਾਂਜੀ। ਜੀ। ਹਾਂਜੀ ਹਾਂਜੀ।
ਇਹ ਵੀ ਸਪਸ਼ਟ ਹੈ ਵੀ ਹਰਿਮੰਦਰ ਸਾਹਿਬ ਦੇ ਵਿੱਚ ਤੇ ਇਹ ਹੈ ਨਹੀਂ ਵੀ ਉੱਥੇ ਦਮਾਲਿਆਂ ਵਾਲੇ ਸਿੰਘ ਨਹੀਂ ਜਾਂਦੇ ਹੋਣਗੇ।
ਹਾਂ ਹਾਂਜੀ ਹਾਂਜੀ ਬਿਲਕੁਲ।
ਜੇਕਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਮਾਲਿਆਂ ਵਾਲੇ ਨੇ, ਜੇਕਰ ਅਹ ਸਾਰੀਆਂ ਫੌਜਾਂ ਉੱਥੇ ਦਮਾਲਿਆਂ ਵਾਲੀਆਂ ਨੇ, ਨੀਲੇ ਬਸਤਰਾਂ ਵਾਲੀਆਂ ਨੇ, ਵੱਡੀਆਂ ਸ਼੍ਰੀ ਸਾਹਿਬਾਂ ਵਾਲੀਆਂ ਨੇ, ਤੇ ਉੱਥੇ ਇਹ ਹੋ ਨਹੀਂ ਸਕਦਾ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹਰਿਮੰਦਰ ਸਾਹਿਬ ਜਾਂ ਹਰ ਜਗ੍ਹਾ ਤੇ ਹੀ
ਹਾਂਜੀ ਹਾਂਜੀ। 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 ਹਾਂਜੀ।
ਉੱਥੇ ਦਮਾਲਿਆਂ ਵਾਲੇ ਸਿੰਘ ਨਾ ਹੋਣ, ਇਹ ਹੋ ਨਹੀਂ ਸਕਦਾ। ਤੇ ਇਹ ਦਮਾਲਿਆਂ ਵਾਲੇ ਨੀਲੇ ਬਾਣੇ ਵਾਲੇ ਸਿੰਘ ਹੋਣਗੇ ਤੇ ਉੱਥੇ ਜੈਕਾਰੇ ਵੀ ਲੱਗਦੇ ਹੋਣਗੇ, ਤੇ ਜੇਕਰ ਉੱਥੇ ਨੀਲੇ ਦਮਾਲਿਆਂ ਵਾਲੇ ਸਿੰਘ ਹੋਣਗੇ, ਨੀਲੇ ਬਸਤਰਾਂ ਵਾਲੇ ਸਿੰਘ ਹੋਣਗੇ, ਉੱਥੇ ਨਗਾਰੇ ਵੀ ਵੱਜਦੇ ਹੋਣਗੇ।
ਹਾਂਜੀ ਹਾਂਜੀ ਬਿਲਕੁਲ। ਹਾਂਜੀ।
ਤੁਸੀਂ ਦੇਖਦੇ ਹੀ ਹੋ ਨਾ, ਜਿੱਥੇ ਵੀ ਕਿਤੇ ਨਿਹੰਗ ਸਿੰਘਾਂ ਫੌਜਾਂ ਦਾ ਸਥਾਨ ਹੈ, ਜਿੱਥੇ ਉਹਨਾਂ ਦੀ ਸੇਵਾ ਹੈ, ਉੱਥੇ ਨਗਾਰੇ ਤੇ ਜੈਕਾਰੇ ਆਮ ਹੀ ਗੱਲ ਹੈ।
ਹਾਂਜੀ ਬਿਲਕੁਲ ਬਿਲਕੁਲ। ਹਾਂਜੀ ਬਿਲਕੁਲ।
ਸੋ ਜਿੱਥੇ ਇਹ ਫੈਸਲਾ ਲਿਆ ਗਿਆ, ਬਹੁਤ ਚੰਗਾ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ।
ਹਾਂਜੀ।
ਜਿੰਨੀ ਵੀ ਇਹਦੀ ਸਲਾਹਤ ਕੀਤੀ ਜਾਵੇ ਉਨੀ ਘੱਟ ਹੈ, ਕਿਉਂਕਿ ਮੈਂ ਪਹਿਲਾਂ ਵਾਲੀ ਗੱਲ ਫੇਰ ਕਹਿ ਰਿਹਾ ਵੀ ਮੈਨੂੰ ਲੱਗਦਾ ਇੱਕ ਪੰਥਕ ਏਕਤਾ ਦਾ ਪੱਖ ਉਹਦੇ ਵਿੱਚ ਸਭ ਤੋਂ ਵੱਧ ਹੈ।
ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਹੋ ਵੀ ਦਰਬਾਰ ਸਾਹਿਬ ਦੇ ਅੰਦਰ ਵੀ ਜਿਹੜੀ ਅਰਦਾਸ ਤੋਂ ਬਾਅਦ ਜੈਕਾਰਾ ਲਾਉਣਾ ਚਾਹੀਦਾ ਤੇ ਨਗਾਰਾ ਵਜਾਉਣਾ ਚਾਹੀਦਾ।
ਔਰ ਮੈਂ ਤੁਹਾਨੂੰ ਪੁੱਛ ਰਿਹਾ ਨਾ ਜੀ, ਤੁਹਾਨੂੰ ਕੀ ਲੱਗਦਾ ਵੀ ਜਦੋਂ ਅਕਾਲੀ ਫੂਲਾ ਸਿੰਘ ਜੀ ਜਾਂ ਨਿਹੰਗ ਸਿੰਘ ਫੌਜਾਂ ਉੱਥੇ ਦਰਬਾਰ ਸਾਹਿਬ 'ਚ ਕੀਰਤਨ ਕਰਦੇ ਹੋਣਗੇ, ਪਾਠ ਕਰਦੇ ਹੋਣਗੇ, ਕੀ ਉੱਥੇ ਜੈਕਾਰੇ ਨਹੀਂ ਲੱਗਦੇ ਹੋਣਗੇ?
ਹਾਂਜੀ। ਹਾਂਜੀ। ਬਿਲਕੁਲ ਲੱਗਦੇ ਹੋਣਗੇ ਜੀ।
ਕੀ ਉੱਥੇ ਨਗਾਰੇ ਨਹੀਂ ਵੱਜਦੇ ਹੋਣਗੇ?
ਵੱਜਦੇ ਹੋਣਗੇ ਜੀ।
ਤੇ ਫਿਰ ਸੁਭਾਵਿਕ ਹੀ ਹੈ, ਜੇ ਪੁਰਾਤਨ ਰੀਤੀ ਅਸੀਂ ਦੁਬਾਰਾ ਸ਼ੁਰੂ ਕਰਨੀ ਹੈ ਤੇ ਬਹੁਤ ਚੰਗੀ ਗੱਲ ਹੈ, ਤੇ ਹੋਰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਿਹੜੀਆਂ ਸਾਡੇ 'ਚ ਕਮੀਆਂ ਅਜੇ ਰਹਿੰਦੀਆਂ ਨੇ ਉਹ ਵੀ ਪੂਰੀਆਂ ਕੀਤੀਆਂ ਜਾਣ,
ਹਾਂਜੀ। ਜੀ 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 ਬਿਲਕੁਲ ਬਿਲਕੁਲ।
ਤਾਂ ਕਿ ਪੰਥਕ ਏਕਤਾ ਤੇ ਚੜ੍ਹਦੀ ਕਲਾ ਹੋਰ ਜ਼ਿਆਦਾ ਪ੍ਰਫੁੱਲਤ ਹੋ ਸਕੇ, ਖਾਲਸੇ ਦੇ ਬੋਲਬਾਲੇ ਸਾਰੇ ਪਾਸੇ ਹੋ ਸਕਣ।
ਇੱਕ ਹੋਰ ਗੱਲ ਹੈ ਜੀ ਵੀ ਜਿਸ ਤਰ੍ਹਾਂ ਹੁਣ ਆਪਾਂ ਨੇ ਨਿਸ਼ਾਨ ਸਾਹਿਬ ਦੀ ਗੱਲ ਕੀਤੀ ਹੈ ਰੰਗ ਦੀ, ਤੇ ਉੱਥੇ ਜਿਹੜੇ ਨਿਸ਼ਾਨ ਸਾਹਿਬ ਦੇ ਉੱਪਰ ਉੱਤੇ ਸ਼ਸਤਰ ਨੇ, ਉਹ ਸੰਤੋਖੇ ਹੋਏ ਸ਼ਸਤਰ ਨੇ, ਮਤਲਬ ਬੰਦ ਕਰਕੇ ਰੱਖੇ ਹੋਏ।
ਜੀ ਜੀ
ਕਈ ਵੀਰਾਂ ਦਾ ਵਿਚਾਰ ਹੈ ਕਿ ਵੀ ਜਿਹੜਾ ਸ਼ਸਤਰ ਬੰਦ ਨੇ ਇਹ ਨਹੀਂ ਹੋਣੇ ਚਾਹੀਦੇ, ਖੁੱਲ੍ਹੇ ਸ਼ਸਤਰਾਂ ਦਾ ਸਾਨੂੰ ਜੋ ਨਿਸ਼ਾਨ ਸਾਹਿਬ ਗੁਰੂ ਸਾਹਿਬ ਨੇ ਦਿੱਤਾ ਉਸ ਤਰ੍ਹਾਂ ਦਾ ਹੀ ਹੋਣਾ ਚਾਹੀਦਾ। ਤੁਸੀਂ ਕਿਵੇਂ ਮੰਨਦੇ ਹੋ ਜੀ?
ਬਸ ਉਹੀ ਗੱਲ ਪਹਿਲਾਂ ਵਾਲੀ ਵੀ ਜੋ ਸਾਡੀ ਪੁਰਾਤਨ ਰਵਾਇਤ ਹੈ, ਸਤਿਗੁਰੂ ਸਾਹਿਬ ਦੇ ਸਮੇਂ ਤੋਂ ਸਾਡੇ ਮਤਲਬ ਜਥੇਬੰਦੀਆਂ ਜਿਹੜੀਆਂ ਪੁਰਾਤਨ ਸਨ ਉਸ ਵੇਲੇ ਤੋਂ ਜੋ ਚੱਲੀ ਆ ਰਹੀ, ਬਾਬਾ ਦੀਪ ਸਿੰਘ ਜੀ ਦੇ ਸਮੇਂ, ਅਕਾਲੀ ਫੂਲਾ ਸਿੰਘ ਜੀ ਸਮੇਂ, ਉਹਨਾਂ ਮਹਾਂਪੁਰਖਾਂ ਦੇ ਸਮੇਂ ਤੋਂ ਜੋ ਚੱਲੀ ਆ ਰਹੀ ਮਰਿਆਦਾ ਹੈ, ਉਹਨੂੰ ਸਾਨੂੰ ਨਹੀਂ ਬਦਲਣਾ ਚਾਹੀਦਾ।
ਹਾਂਜੀ।
ਕਿਸੇ ਨਾ ਕਿਸੇ ਤਰੀਕੇ ਨਾਲ ਜੇਕਰ ਉਹ ਬਦਲ ਗਈ ਹੈ ਤਾਂ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਸਾਡੇ ਸਿੰਘ ਸਾਹਿਬਾਨ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਪੁਰਾਤਨ ਰਵਾਇਤ ਜਿਹੜੀ ਦੁਬਾਰਾ ਲਾਗੂ ਕੀਤੀ ਜਾ ਸਕੇ। ਇਹ ਚੰਗੀ ਗੱਲ ਹੈ ਵੀ ਜਿਹੜੇ ਸੰਤੋਖੇ ਹੋਏ ਨਹੀਂ, ਸਾਹਮਣੇ ਪ੍ਰਕਾਸ਼ ਹੋਣੇ ਚਾਹੀਦੇ ਨੇ।
ਜਿਵੇਂ ਜਿਵੇਂ ਤਾਂ ਤੁਹਾਨੂੰ ਇਹ ਫੈਸਲਾ ਵੀ ਨਾਲ ਨਹੀਂ ਸੀ ਕਰਨਾ ਚਾਹੀਦਾ ਜਿਹੜਾ ਸ਼ਸਤਰਾਂ ਬਾਰੇ, ਔਰ ਦੂਸਰਾ ਜਿਹੜਾ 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 ਆਕਾਰ ਹੈ, ਨਿਸ਼ਾਨ ਸਾਹਿਬ ਦਾ ਆਕਾਰ ਹੈ, ਉਸ ਆਕਾਰ ਨੂੰ ਵੀ ਕਿਸੇ ਗੁਣੀਆਂ ਦੇ ਵਿੱਚ ਲੈ ਕੇ ਆਉਣਾ ਚਾਹੀਦਾ ਸੀਗਾ।
ਜੀ। ਦੇਖੋ, ਮੈਂ ਬੇਨਤੀ ਕਰ ਚੁੱਕਾ ਵੀ ਚੰਗਾ ਫੈਸਲਾ ਲਿਆ ਗਿਆ ਔਰ ਇਸ ਸੰਬੰਧ ਵਿੱਚ ਜਿਹੜੇ ਜਿਹੜੇ ਰਹਿੰਦੇ ਮਸਲੇ ਨੇ ਉਹਨਾਂ ਤੇ ਵੀ ਵੱਧ ਤੋਂ ਵੱਧ ਵਿਚਾਰ ਕਰਕੇ ਤੇ ਪੰਥਕ ਸੋਚ ਨੂੰ ਹੋਰ ਚੜ੍ਹਦੀ ਕਲਾ ਲਿਜਾਣ ਵਾਸਤੇ ਸਿੰਘ ਸਾਹਿਬਾਨਾਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜੇ ਇਹ ਕੰਮ ਕਰਨੇ ਚਾਹੀਦੇ ਤਾਂ ਕਿ ਸਿੰਘ ਸਾਹਿਬਾਨਾਂ ਦਾ ਵੀ ਸਤਿਕਾਰ ਬਣਿਆ ਰਵੇ, ਜੇ ਜਥੇਦਾਰੀ ਤੋਂ ਲੈ ਵੀ ਜਾਣ ਤਾਂ ਵੀ ਸਤਿਕਾਰ ਅਕਾਲੀ ਫੂਲਾ ਸਿੰਘ ਜੀ ਦੀ ਤਰ੍ਹਾਂ ਬਣਿਆ ਰਵੇ।
ਹਾਂਜੀ।
ਇਹ ਤਾਂ ਹੀ ਰਹਿ ਸਕਦਾ ਜੇਕਰ ਅਸੀਂ ਪੰਥਕ ਰਵਾਇਤਾਂ ਨੂੰ ਵੱਧ ਤੋਂ ਵੱਧ ਜੋ ਗੁਰੂ ਕੇ ਸਿਧਾਂਤ ਮੁਤਾਬਕ ਅਸੀਂ ਪ੍ਰਗਟ ਕਰਾਂਗੇ, ਉਹਦੇ ਨਾਲ ਪੰਥ ਦੀ ਚੜ੍ਹਦੀ ਕਲਾ ਤੇ ਜਿਹੜੇ ਸਿੰਘ ਸਾਹਿਬਾਨ ਇਸ ਗੱਲ ਨੂੰ ਇਹਨੇ ਫੈਸਲੇ ਲੈਣਗੇ ਪੰਥਕ ਰਵਾਇਤਾਂ ਮੁਤਾਬਕ, ਉਹਨਾਂ ਦਾ ਸਤਿਕਾਰ ਹੋਏਗਾ ਜੀ।
ਜਿਵੇਂ ਜਿਵੇਂ ਜੀ ਪੁਰਾਤਨ ਦੀ ਤੁਸੀਂ ਗੱਲ ਕੀਤੀ ਹੈ, ਜਿਹੜੇ ਅੱਜ ਕੱਲ੍ਹ ਦੇ ਆਪਾਂ ਨਿਸ਼ਾਨ ਸਾਹਿਬ ਜਿਹੜੇ ਕੇਸਰੀ ਝੂਲਦੇ ਨੇ ਉਹਨਾਂ ਦੇ ਉੱਪਰ ਜਿਹੜੇ ਖੰਡਾ ਸਾਹਿਬ ਲਾਇਆ ਜਾਂਦਾ, ਉਹ ਖੰਡਾ ਕਹਿੰਦੇ ਵੀ ਇਹ ਵੀ ਪੁਰਾਤਨ ਨਹੀਂ ਹੈਗਾ, ਉਹ ਤੀਰ ਦਾ ਨਿਸ਼ਾਨ ਵਾਲਾ ਖੰਡਾ ਹੈ।
ਜੀ। ਬਸ ਮੈਂ ਇੱਥੇ ਬੇਨਤੀ ਸੰਪੂਰਨ ਕਰ ਰਿਹਾ ਜੀ ਕਿ ਜਿੰਨੀਆਂ ਕਮੀਆਂ ਸਾਡੇ 'ਚ ਰਹਿੰਦੀਆਂ ਨੇ ਉਹ ਹੋਰ ਜ਼ਿਆਦਾ ਉਹਨਾਂ ਨੂੰ ਧਿਆਨ ਦੇਣ ਵਾਸਤੇ ਸਿੰਘ ਸਾਹਿਬਾਨਾਂ ਨੂੰ ਪੰਥਕ ਰਵਾਇਤਾਂ ਮੁਤਾਬਕ ਵੱਧ ਤੋਂ ਵੱਧ ਫੈਸਲੇ ਲੈਣੇ ਚਾਹੀਦੇ ਨੇ, ਜਿਹਦੇ ਨਾਲ ਖਾਲਸੇ ਦੀ ਏਕਤਾ, ਖਾਲਸੇ ਦੀ ਚੜ੍ਹਦੀ ਕਲਾ ਤੇ ਪੰਥਕ ਰਵਾਇਤਾਂ ਨੂੰ ਗੁਰੂ ਸਾਹਿਬ ਦੇ ਸਮੇਂ ਤੋਂ ਔਰ ਪੁਰਾਣੇ ਜਿਹੜੇ ਸਿੰਘ ਸੀ, ਜਥੇਬੰਦੀਆਂ ਸੀ, ਉਹਨਾਂ ਦੇ ਵੇਲੇ ਚੱਲਦੀ ਹੋਈ ਮਰਿਆਦਾ ਦੁਬਾਰਾ ਕਾਇਮ ਕੀਤੀ ਜਾ ਸਕੇ।
ਜੀ। ਜੀ। ਜੀ।
ਜਿਹੜਾ ਨਿਤਨੇਮ ਵੱਧ ਤੋਂ ਵੱਧ ਕਰਨ ਦੀ ਹਦਾਇਤ ਕੀਤੀ ਜਾਵੇ,
ਜੀ ਜੀ।
ਮਤਲਬ ਵੱਧ ਤੋਂ ਵੱਧ ਬਾਣੀ ਪੜ੍ਹਨ ਦਾ ਸਿਧਾਂਤ ਹੋਵੇ, ਇਹ ਨਹੀਂ ਵੀ ਜਪਜੀ ਜਾਪ ਸਵਈਏ ਪੜ੍ਹ ਕੇ ਸਮਾਪਤੀ ਹੋਣੀ ਆ।
ਹਾਂਜੀ।
ਵੱਧ ਤੋਂ ਵੱਧ ਪੁਰਾਤਨ ਰਵਾਇਤਾਂ ਜਿਹੜੀਆਂ ਸਾਡੇ 'ਚ ਜਿਹੜੀਆਂ ਲਾਗੂ ਕੀਤੀਆਂ ਜਾਣ ਤਾਂ ਕਿ ਜਿਵੇਂ ਪਹਿਲੇ ਸਿੰਘ ਚੜ੍ਹਦੀ ਕਲਾ 'ਚ ਹੁੰਦੇ ਸੀ, ਅਸੀਂ ਵੀ ਚੜ੍ਹਦੀ ਕਲਾ ਵਿੱਚ ਰਹਿ ਕੇ ਤੇ ਖਾਲਸੇ ਪੰਥ ਦੀ ਸੇਵਾ ਕਰ ਸਕੀਏ, ਖਾਲਸੇ ਨੂੰ ਚੜ੍ਹਦੀ ਕਲਾ 'ਚ ਲਿਜਾ ਸਕੀਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ।